ਫਿਰ ਅੱਜ ਕਾਇਨਾਤ ਮਚਾਈ ਇੱਥੇ ਆਪਾਂ ਪੂਰੀ।
ਹਾਂਜੀ।
ਅਹ ਕਿਹੜੀ ਕਲਾਸ ਪੜ੍ਹਦੇ ਬੱਚੇ?
ਸੈਕਿੰਡ।
ਸੈਕੰਡ 'ਚ। ਅੱਜ ਕੀ ਪਰਫਾਰਮੈਂਸ ਕੀਤੀ ਹੈਗੀ ਆ?
ਗਿੱਧਾ।
ਗਿੱਧਾ ਪਾਇਆ ਸੀਗਾ। ਕਿੱਦਾਂ ਪਾਇਆ ਸੀ ਗਿੱਧਾ?
ਐ।
ਐਂ ਕਰਕੇ। ਕਿੱਦਾਂ ਲੱਗਿਆ ਤੈਨੂੰ?
ਬਹੁਤ ਸੋਹਣਾ।
ਬਹੁਤ ਸੋਹਣਾ ਲੱਗਿਆ। ਅਹ ਕੀ ਨਾਮ ਬੱਚੇ ਤੇਰਾ?
ਜੈਸਮਿਨ ਕੌਰ।
ਜੈਸਮੀਨ, ਕਿਹੜੀ ਕਲਾਸ 'ਚ ਪੜ੍ਹਦੇ ਬੇਟਾ?
Third lotus.
ਤੋ ਕਿੱਦਾਂ ਅੱਜ ਦਾ ਪ੍ਰੋਗਰਾਮ ਕਿੱਦਾਂ ਲੱਗਿਆ ਤੁਹਾਨੂੰ ਜਿਹੜਾ?
ਬਹੁਤ ਹੀ ਵਧੀਆ ਸਰ।
ਤੇ ਤੁਹਾਨੂੰ ਸਿਖਾਇਆ ਕਿਹਨੇ ਸੀ ਇਹ ਡਾਂਸ ਕਰਨਾ?
ਪਰਮਜੀਤ ਮੈਮ ਨੇ।
ਮੈਮ ਨੇ ਸਿਖਾਇਆ ਸੀਗਾ। ਤੇ ਹੋਰ ਕੀ ਕੀ ਸਿਖਾਇਆ ਸੀ ਮੈਮ ਨੇ?
ਬਹੁਤ ਵਧੀਆ ਨੇ ਪਰਮਜੀਤ ਮੈਮ, ਬਹੁਤ ਕੁਛ ਸਿਖਾਇਆ ਵਾ।
ਕੁੜੀਆਂ।
ਮੇਰਾ ਨਾਮ ਗੁਰਸਿਫਤ।
ਗੁਰਸਿੱਖ, ਕਿਹੜੀ ਕਲਾਸ ਪੜ੍ਹਦੇ ਬੱਚੇ?
ਥਰਡ।
ਥਰਡ 'ਚ ਪੜ੍ਹਦੇ ਹੋ। ਅੱਜ ਤੁਹਾਡੇ ਸਕੂਲ 'ਚ ਗੇਮਾਂ ਹੋ ਰਹੀਆਂ ਨੇ, ਕਿੱਦਾਂ ਲੱਗ ਰਿਹਾ ਹੈਗਾ?
ਮੈਨੂੰ ਬਹੁਤ ਵਧੀਆ ਲੱਗ ਰਿਹਾ।
ਬਹੁਤ ਵਧੀਆ ਲੱਗਿਆ।
ਹਾਂਜੀ।
ਕਿਹੜੀਆਂ ਕਿਹੜੀਆਂ ਗੇਮਾਂ 'ਚ ਹਿੱਸਾ ਲਿਆ ਸੀ ਤੁਸੀਂ?
ਮੈਂ ਪਹਿਲਾਂ ਤਾਂ ਡਾਂਸ 'ਚ ਲਿਆ ਸੀ, ਹੁਣ ਮੈਂ ਗਿੱਧੇ ਵਿੱਚ ਲਿਆ।
ਆ ਦੇਖੋ ਸਰ, ਇਹ ਸਾਡੀਆਂ ਸੋਲ੍ਹਵੀਂ B B S games ਹੈ ਔਰ ਜਿਹੜਾ ਫਸਟ ਸੈਸ਼ਨ ਡੇ ਵਨ ਜਿਹੜਾ ਹੈਗਾ ਚੱਲਦਾ ਪਿਆ, ਅ, ਜਿਹੜੇ ਫਾਈਨਲਸ ਨੇ ਜਿਹੜੇ, ਉਸ ਤੋਂ ਪਹਿਲਾਂ ਤਾਂ ਵੈਸੇ ਤਾਂ ਇਹ ਦਸ ਪੰਦਰਾਂ ਦਿਨ ਤੋਂ ਪਹਿਲਾਂ ਤੇ ਸਟਾਰਟ ਹੋਈਆਂ ਹੋਈਆਂ ਨੇ। ਸੋ ਇਹਦੇ ਵਿੱਚ ਸਾਡਾ ਇਹ ਕੰਮ ਹੁੰਦਾ ਹੈ ਕਿ ਬੱਚੇ ਨੂੰ ਅਸੀਂ ਗ- ਜੇ ਸਪੋਰਟਸ ਐਕਟੀਵਿਟੀਜ਼ ਦਾ ਤਾਂ ਗਰਾਊਂਡ ਨਾਲ ਜੋੜ ਦਈਏ, ਜੇ ਬੱਚੇ ਦੇ ਵਿੱਚ ਟੈਲੈਂਟ ਮਤਲਬ ਅਦਰ ਕਰਿਕੂਲਰ ਐਕਟੀਵਿਟੀਜ਼ ਦਾ ਹੈਗਾ, ਚਾਹੇ ਸੱਭਿਆਚਾਰ ਦੇ ਮੁਤਲਕ ਹੈਗਾ, ਉਸ ਨੂੰ ਅਸੀਂ ਉਸ ਸਿਸਟਮ ਨਾਲ ਜੋੜ ਦਈਏ। ਹੁਣ ਤੁਸੀਂ ਦੇਖ ਰਹੇ ਹੋ ਕਿ ਜਿੱਦਾਂ ਬੱਚੇ ਬਹੁਤ ਛੋਟੇ ਛੋਟੇ, ਮਤਲਬ ਐਲ ਕੇ ਜੀ, ਯੂ ਕੇ ਜੀ ਤੋਂ ਲੈ ਕੇ ਤੇ ਜਿਹੜੇ ਪ੍ਰਾਇਮਰੀ ਵਿੰਗ ਦਾ ਜਿਹੜਾ ਡੇ ਵਨ ਹੈਗਾ, ਤਾਂ ਉਹਦੇ ਵਿੱਚ ਬੱਚੇ ਜਿਹੜੇ ਹੈਗੇ ਆ ਉਹ ਕਿੱਦਾਂ ਆਪਣੇ ਡਿਫਰੈਂਟ ਡਿਫਰੈਂਟ ਸਟੇਟ ਦੇ ਡਿਫਰੈਂਟ ਡਿਫਰੈਂਟ ਕਲਚਰਸ ਨੂੰ, ਡਿਫਰੈਂਟ ਡਿਫਰੈਂਟ ਡਾਂਸਸ ਨੂੰ ਕਿੱਦਾਂ ਪਰਫਾਰਮ ਕਰ ਰਹੇ ਆ। ਤਾਂ ਸਾਡੀ ਕੋਸ਼ਿਸ਼ ਇਹ ਆ, ਜਿਵੇਂ ਅਸੀਂ ਗੇਮਸ ਨੂੰ ਕਰਦੇ ਆ, ਕਿ ਸਾਡੇ ਇੱਥੇ ਕੈਂਪਸ ਦੇ ਵਿੱਚ ਅਠੱਤੀ ਇੰਡੀਪੈਂਡੈਂਟ ਗੇਮਸ ਆ ਜੀ, ਚੌਵੀ ਟਰੈਕ ਐਂਡ ਫੀਲਡ ਇਵੈਂਟਸ ਆ। ਜੇ ਬੱਚੇ ਨੇ ਖੇਡਣਾ ਹੈ ਤਾਂ ਉਹਦੇ ਕੋਲ ਬਾਹਠ ਚੁਆਇਸਸ ਆ। ਸਿਮਿਲਰਲੀ ਜਿਹੜੀਆਂ ਸਾਡੀਆਂ ਸਟੇਟਸ ਹੈਗੀਆਂ ਨੇ, ਉਹ ਤਕਰੀਬਨ ਉਹਨਾਂ ਦੇ ਸਾਰੇ ਡਾਂਸਸ ਨੂੰ ਪੂਰਾ ਗੌਰ ਨਾਲ ਜਿਹੜਾ ਹੈਗਾ ਐਨਾਲਿਸਿਸ ਕਰਕੇ ਕਿਹੜੇ ਕਿਹੜੇ ਡਾਂਸ ਬੱਚਿਆਂ ਨੂੰ ਪਸੰਦ ਆਉਂਦੇ ਨੇ, ਜਿਹਦੇ 'ਚ ਉਹ ਜ਼ਿਆਦਾ ਪਰਫਾਰਮ ਕਰ ਸਕਦੇ, ਜਿਹਨੂੰ ਲਾਈਕ ਕਰਦੇ ਆ, ਸੋ ਉਸ ਸਿਸਟਮ ਦੇ ਹਿਸਾਬ ਨਾਲ ਅਸੀਂ ਉਸ ਸੱਭਿਆਚਾਰ ਨੂੰ ਵੀ ਪ੍ਰਮੋਟ ਕਰਦੇ ਹਾਂ।
ਇੱਥੇ ਮੈਨੂੰ ਦੇਖ ਕੇ ਮਾਹੌਲ ਬਹੁਤ ਵਧੀਆ ਲੱਗਿਆ, ਕਿਉਂਕਿ ਇਹ ਚੀਜ਼ਾਂ ਮਿਸਿੰਗ ਹੈ ਜੀ ਆਪਣੇ ਸਕੂਲਾਂ ਦੇ ਵਿੱਚ, ਬਹੁਤ ਘੱਟ ਕੰਪੀਟੀਸ਼ਨ ਹੁੰਦੇ ਸਪੋਰਟਸ ਦੇ ਜੀ। ਸੋ ਇਹ ਚੀਜ਼ਾਂ ਨੂੰ ਦੇਖ ਕੇ ਹੀ ਜਿੱਦਾਂ ਆਪਾਂ ਸੋਚਦੇ ਕਿ ਪੰਜਾਬ ਆਪਣਾ ਗਲਤ ਰਾਹ 'ਤੇ ਜਾ ਰਿਹਾ ਜੀ। ਸੋ ਇਹ ਚੀਜ਼ਾਂ ਅਗਰ ਆਪਣਾ ਸਪੋਰਟਸ ਦਾ ਮਾਹੌਲ ਹੋਊਗਾ ਸਕੂਲਾਂ ਦੇ ਵਿੱਚ ਜੀ, ਪਿੰਡਾਂ ਦੇ ਵਿੱਚ ਜੀ, ਸੋ ਬੱਚਾ ਕਦੇ ਵੀ ਗਲਤ ਪਾਸੇ ਨਹੀਂ ਜਾਂਦਾ, ਉਹ ਹਮੇਸ਼ਾ ਸਪੋਰਟਸ ਵੱਲ ਨੂੰ ਆਊਗਾ। ਪੰਜਾਬ ਦੇ ਵਿੱਚ ਤੁਸੀਂ ਦੇਖੋ ਕਾਫੀ ਵਧੀਆ ਟੂਰਨਾਮੈਂਟ ਹੋ ਰਿਹਾ। ਸੋ ਇੱਦਾਂ ਹੀ ਅਗਰ ਆਹ ਵਧੀਆ ਕੰਪੀਟੀਸ਼ਨ ਹੋਣਗੇ, ਟੂਰਨਾਮੈਂਟ ਹੋਣਗੇ, ਜਿੱਦਾਂ ਲਾ ਲਓ ਤੁਸੀਂ ਪੰਜਾਬ ਦੇ ਵਿੱਚ ਹੁਣ ਇੱਕ ਲੀਗ ਚਲਾਈ ਜਾ ਰਹੀ ਹੈ ਜੀ, ਸੋ ਇਹ ਕੰਪੀਟੀਸ਼ਨ ਹੋਣਗੇ, ਸੋ ਤਾਂ ਫਿਰ ਹਾਕੀ ਦਾ ਜਿਹੜਾ ਜਿਹੜਾ ਉੱਪਰ ਆਊਗਾ ਜੀ ਸਾਰਾ।
ਤੁਹਾਡੇ ਵੱਲੋਂ ਕੋਈ ਬੱਚਿਆਂ ਨੂੰ ਮੈਸੇਜ ਜੀ?
ਬਸ ਇਹੀ ਹੈ ਕਿ ਜਿੱਦਾਂ ਮੈਂ ਵੀ ਇੱਕ ਆਪਣਾ ਏਮ ਰੱਖਿਆ ਸੀ, ਤੋਂ ਮੈਂ ਵੀ ਉੱਥੇ ਤੱਕ ਪਹੁੰਚਿਆ, ਕਿ ਇੱਕ ਆਪਣਾ ਜ਼ਿੰਦਗੀ 'ਚ ਇੱਕ ਏਮ ਜ਼ਰੂਰ ਰੱਖੋ, ਭਾਵੇਂ ਉਹ ਕਿਸੇ ਵੀ ਫੀਲਡ 'ਚ ਆ, ਭਾਵੇਂ ਉਹ ਸਟੱਡੀ 'ਚ ਆ, ਭਾਵੇਂ ਸਪੋਰਟਸ ਦੇ ਵਿੱਚ ਆ। ਸੋ ਜਦੋਂ ਤੱਕ ਤੁਸੀਂ ਉਹ ਹਾਸਲ ਨਹੀਂ ਕਰ ਲੈਂਦੇ, ਕਦੇ ਵੀ ਮਿਹਨਤ ਨਾ ਛੱਡੋ ਜੀ।